ਤੀਆਂ ਦਾ ਤਿਉਹਾਰ ਬੜੇ ਉਲਾਸ ਨਾਲ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਤੀਆਂ ਦੇ ਦਿਨ ਖਾਸ ਤੌਰ ਤੇ ਜਿਹੜੀ ਕੁੜੀਆਂ ਨਵੀਂ ਵਿਆਹੀ ਜਾਂਦੀਆਂ, ਆਪਣੇ ਪੇਕੇ ਘਰ ਆਉਂਦੀਆਂ ਔਰ ਇਸ ਤੀਆਂ ਹਰਿਆਲੀ ਤੀਜ ਜਿਹਨੂੰ ਕਹਿੰਦੇ, ਹਰਿਆਣਾ ਦੇ ਵਿੱਚ ਹਰਿਆਲੀ ਤੀਆਂ, ਪੰਜਾਬ ਦੇ ਵਿੱਚ ਤੀਆਂ ਕਹੀ ਜਾਂਦੀਆਂ। ਇਸ ਤਿਉਹਾਰ ਨੂੰ ਪੂਰੀ ਜ਼ੋਰਾਂ ਨਾਲ ਮਨਾਇਆ ਜਾਂਦਾ ਸੀ। ਤੀਆਂ ਦਾ ਤਿਉਹਾਰ ਪੰਜਾਬੀ ਸੱਭਿਆਚਾਰ ਨੂੰ ਮਜ਼ਬੂਤ ਕਰਦਾ ਹੈ ਔਰ ਇਸ ਦੇ ਨਾਲ ਜਿਹੜੇ ਬੱਚੇ ਹੈ, ਆਪਣੀ ਸੰਸਕ੍ਰਿਤੀ ਪੰਜਾਬੀ ਸੱਭਿਆਚਾਰ ਨਾਲ ਜੁੜਦੇ ਔਰ ਆਪਸੀ ਭਾਈਚਾਰੇ ਨੂੰ, ਕਿਉਂਕਿ ਜਦ ਤੀਆਂ ਮਨਾਈ ਜਾਂਦੀਆਂ ਉੱਥੇ ਕਿਸੇ ਵੀ ਵਰਗ ਦੀ ਕੁੜੀਆਂ ਹੁੰਦੀਆਂ, ਸਾਰੀਆਂ ਇਕੱਠੀਆਂ ਹੁੰਦੀਆਂ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਕੱਠੇ ਹੋ ਕੇ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ, ਜੋ ਕਿ ਸਾਡੇ ਆਪਸੀ ਭਾਈਚਾਰੇ ਨੂੰ ਵੀ ਮਜ਼ਬੂਤ ਕਰਦਾ ਹੈ। ਗੱਲਬਾਤ ਕਰਦੇ ਮੈਡਮ ਹੈ ਅਸਮੀਤ ਮੈਡਮ।
ਸਤਿ ਸ਼੍ਰੀ ਅਕਾਲ ਜੀ। ਤੀਆਂ ਦਾ ਇਹੀ ਮੈਸੇਜ ਹੈ ਜੀ, ਪੁਰਾਣੇ ਸਮਿਆਂ ਦੇ ਵਿੱਚ ਜਦੋਂ ਔਰਤਾਂ ਕੋਲੇ ਬਹੁਤਾ ਜ਼ਿਆਦਾ ਸਮਾਂ ਨਹੀਂ ਸੀ ਹੁੰਦਾ ਮਿਲਣ ਦਾ, ਇੱਕ ਦੂਜੇ ਨਾਲ ਬੈਠਣ ਦਾ ਤੇ ਇੰਜੋਏ ਕਰਨ ਦਾ, ਉਸ ਸਮਿਆਂ ਦੇ ਵਿੱਚ ਇਹ ਤੀਆਂ ਦੀ ਰੀਤ ਚਲਾਈ ਗਈ ਸੀ। ਔਰ ਹੁਣ ਤੱਕ ਇਹ ਵੀ ਕਿਹਾ ਜਾਂਦਾ ਵੀ ਤੀਜ ਦੇ ਸਮੇਂ, ਤੀਆਂ ਦੇ ਸਮੇਂ ਜਿਹੜੇ ਸੱਸ ਹੈ ਤੇ ਨੂੰਹ ਹੈ, ਉਹ ਇਕੱਠੀਆਂ ਨਹੀਂ ਰਹਿੰਦੀਆਂ, ਵੀ ਲੜਾਈ ਹੋ ਜਾਂਦੀ ਹੈ। ਦਰਅਸਲ ਇਹ ਬਹਾਨਾ ਬਣਾਇਆ ਗਿਆ ਸੀਗਾ ਵੀ ਜਿਹੜੇ ਭਰਾ ਹੁੰਦੇ ਸੀ, ਆਪਣੀਆਂ ਭੈਣਾਂ ਨੂੰ ਉਹਨਾਂ ਦੇ ਸਹੁਰੇ ਘਰੋਂ ਲੈਣ ਜਾਂਦੇ ਸੀ, ਉਹ ਆਪਣੇ ਆਪਣੇ ਪੇਕੇ ਘਰ ਆਉਂਦੀਆਂ ਸੀ, ਪੁਰਾਣੀਆਂ ਸਹੇਲੀਆਂ ਨੂੰ ਮਿਲਦੀਆਂ ਸੀ, ਆਪਣੀਆਂ ਮਾਵਾਂ ਨੂੰ ਮਿਲਦੀਆਂ ਸੀ ਤੇ ਇਕੱਠੇ ਹੋ ਕੇ ਆਪਣਾ ਇੰਜੋਏ ਕਰਦੀਆਂ ਸੀਗੀਆਂ। ਉਸ ਟਾਈਮ ਦਾ ਇੱਕ ਬਹਾਨਾ ਬਣਾਇਆ ਹੈ ਜਿਹੜਾ ਅੱਜ ਤੱਕ ਆਪਣੇ ਪੰਜਾਬ ਦੇ ਵਿੱਚ ਚੱਲਣ ਚੱਲ ਰਿਹਾ ਜੀ। ਉਸ ਦੇ ਵਿੱਚ ਪ੍ਰੀਮੀਅਰ ਪਬਲਿਕ ਸਕੂਲ ਵੀ ਅੱਜ ਤੀਆਂ ਆਪਣੇ ਬੱਚਿਆਂ ਦੇ ਨਾਲ, ਮੈਡਮਾਂ ਦੇ ਨਾਲ ਮਨਾ ਰਿਹਾ ਜੀ।
ਤੀਆਂ ਦੇ ਦਿਨ ਮਤਲਬ ਖਾਸ ਤੌਰ ਤੇ ਤੀਆਂ ਮਨਾਈ ਜਾਂਦੀਆਂ, ਇਸ ਦਿਨ ਵੱਲੋਂ ਖੀਰ ਪੂੜੇ ਇਹ ਬਣਾਏ ਜਾਂਦੇ, ਪਕਵਾਨ ਵੀ ਤਿਆਰ ਹੁੰਦੇ ਹੈ।
ਹਾਂਜੀ, ਇਸ ਦੇ ਟਾਈਮ ਤੇ ਆਪਣੇ ਖੀਰ ਪੂੜੇ ਵਾਲੇ ਜਿਹੜੇ ਪਕਵਾਨ ਹੁੰਦੇ ਆ ਟ੍ਰੈਡੀਸ਼ਨਲ, ਉਹ ਬਣਾਏ ਜਾਂਦੇ ਨੇ ਜੀ ਔਰ ਉਹਦੇ ਨਾਲ ਸੈਲੀਬ੍ਰੇਟ ਕੀਤਾ ਜਾਂਦਾ ਹੈ।
ਜੁੜਦੀ ਹੈ
ਸੱਭਿਆਚਾਰ ਨਾਲ ਇਸ ਤਰ੍ਹਾਂ ਜੋੜਦੇ ਨੇ ਜੀ, ਆਪਣੀ ਜਿਵੇਂ ਪੁਰਾਣੀਆਂ ਬੋਲੀਆਂ ਨੇ, ਜੇ ਇਹ ਜਿਹੜਾ ਵਿਰਸਾ ਹੈ, ਜੇ ਅੱਗੇ ਅੱਗੇ ਇਸ ਨੂੰ ਆਪਾਂ ਨਾ ਆਪਣੇ ਬੱਚਿਆਂ ਤੱਕ ਪਹੁੰਚਾਈਏ, ਇਹ ਤੀਆਂ ਉਹ ਤਿਉਹਾਰ ਹੈ ਜੋ ਆਪਣੇ ਬੱਚਿਆਂ ਤੱਕ ਆਪਣਾ ਵਿਰਸਾ ਪਹੁੰਚਾਉਂਦਾ ਹੈ, ਜੋ ਆਉਣ ਵਾਲੀ ਪੀੜ੍ਹੀ ਨੂੰ ਮਾਵਾਂ ਦੱਸਦੀਆਂ ਨੇ, ਅੱਗੇ ਆਉਣ ਵਾਲੀ ਪੀੜ੍ਹੀ ਨੂੰ ਉਹਨਾਂ ਦੀਆਂ ਮਾਵਾਂ ਦੱਸਣਗੀਆਂ ਵੀ ਆਪਣੇ ਸੱਭਿਆਚਾਰ ਕੀ ਹੈ, ਆਪਣੀ ਬੋਲੀਆਂ ਕਿਹੜੀਆਂ ਨੇ, ਆਪਣੇ ਪੁਰਾਣੇ ਲੋਕ ਗੀਤ ਕਿਹੜੇ ਨੇ। ਇਹ ਤੀਜ ਦੇ ਤਿਉਹਾਰ ਦੇ ਨਾਲ ਉਹਨਾਂ ਨੂੰ ਇਹ ਸਭ ਦੱਸਿਆ ਜਾਂਦਾ ਹੈ।
ਜਿਸ ਤਰ੍ਹਾਂ ਅੱਜ ਕੱਲ੍ਹ ਬੱਚਿਆਂ ਦੇ ਉੱਤੇ ਮੋਬਾਈਲ ਹਾਵੀ ਹੋ ਗਿਆ, ਆਪਣੀ ਸੰਸਕ੍ਰਿਤੀ ਤੋਂ ਬੱਚਾ ਪਿੱਛੇ ਹਟ ਰਿਹਾ।
ਜੀ ਬਿਲਕੁਲ ਜੀ ਬਿਲਕੁਲ। ਇੱਦਾਂ ਦੇ ਤਿਉਹਾਰ ਨੂੰ ਜਿੰਨਾ ਜ਼ਿਆਦਾ ਵਾਧਾ ਦਿੱਤਾ ਜਾਵੇ, ਮੈਂ ਕਹਿੰਦੀ ਹਾਂ ਜਿੰਨੇ ਵੀ ਸਕੂਲ ਨੇ ਉਹਨਾਂ ਵਾਧਾ ਦੇਣ, ਤਾਂ ਕਿ ਬੱਚੇ ਉਹ ਫੋਨਾਂ ਦੀ ਦੁਨੀਆ 'ਚੋਂ ਬਾਹਰ ਆ ਕੇ ਦੁਨਿਆਵੀ ਰੀਤ ਦੇਖਣ, ਆਪਣੇ ਸੱਭਿਆਚਾਰ ਨਾਲ ਜੁੜਨ, ਆਪਣੇ ਟੀਚਰਸ ਨਾਲ, ਆਪਣੇ ਪੇਰੈਂਟਸ ਨਾਲ, ਆਪਣੇ ਪੰਜਾਬ ਦੇ ਸੱਭਿਆਚਾਰ ਨਾਲ ਜੁੜਨ ਜੀ। ਫੋਨਾਂ ਤੋਂ ਬਾਹਰ ਨਿਕਲਣ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਠੀਕ ਹੈ।
ਮੇਰਾ ਨਾਮ ਤਨਵੀ ਹੈਗਾ।
ਹਾਂ ਮੈਡਮ, ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਤੀਆਂ ਕੀ ਸੰਦੇਸ਼ ਦਿੰਦੀ ਹੈ, ਖਾਸ ਤੌਰ ਤੇ ਅੱਜ ਦਾ ਸਮਾਂ ਹੈ ਜਿਹੜਾ?
ਤੁਸੀਂ ਅੱਜ ਪ੍ਰੀਮੀਅਰ ਪਬਲਿਕ ਸਕੂਲ 'ਚ ਅਸੀਂ ਸਾਰੇ ਤੀਜ ਦੇ ਫੰਕਸ਼ਨ ਲਈ ਇਕੱਠੇ ਹੋਏ ਹਾਂ। ਤੀਜ ਦਾ ਫੰਕਸ਼ਨ ਬਣਾਇਆ ਜਾ ਰਿਹਾ ਹੈਗਾ ਅਤੇ ਤੀਜ ਦਾ ਫੰਕਸ਼ਨ ਇਹ ਬਣਾਇਆ ਜਾ ਰਿਹਾ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਜਾਗਰੂਕ ਕਰੀ ਜਾਈਏ ਕਿ ਉਹ ਪੰਜਾਬੀ ਸੱਭਿਆਚਾਰ ਜਿਹੜਾ ਚੱਲ ਰਿਹਾ ਹੈਗਾ, ਜਿਹੜਾ ਆਪਾਂ ਧੀਰੇ ਧੀਰੇ ਭੁੱਲ ਰਹੇ ਹਾਂ, ਤਾਂ ਉਹ ਉਹਨਾਂ ਨੂੰ ਸੱਭਿਆਚਾਰ ਨਾਲ ਜੁੜਿਆ ਜਾਵੇ। ਅਤੇ ਇੱਥੇ ਗਰਲਸ ਸਾਰੀਆਂ ਪਰਫੋਰਮ ਕਰ ਰਹੀਆਂ ਹੈਗੀਆਂ ਹਰ ਇੱਕ ਪੰਜਾਬੀ ਕਲਚਰਸ ਦੇ ਰਿਲੇਟਡ।
ਨੀ ਮੈਂ ਆਵਾਂ ਆਵਾਂ ਆਵਾਂ, ਨੀ ਮੈਂ ਨੱਚਦੀ ਝੂਮਦੀ ਆਵਾਂ, ਨੀ ਮੈਂ ਛੱਤੇ ਪੀਂਘਾਂ ਪਾਵਾਂ, ਮਾਰ ਹੁਲਾਰਾ ਸਿਖਰ ਚੜਾਵਾਂ, ਮੇਰੀ ਨੱਚਦੀ ਦੀ ਝਾਂਜਰ ਛਣਕੇ ਨੀ, ਨੀ ਮੈਂ ਨੱਚ ਲਾਂ ਪਟੋਲਾ ਬਣ ਕੇ ਨੀ, ਨੀ ਮੈਂ ਨੱਚ ਲਾਂ ਪਟੋਲਾ ਬਣ ਕੇ ਨੀ। ਇਹ ਸੰਦੇਸ਼ ਦਿੰਦੀਆਂ ਕੁੜੀਆਂ ਕਿ ਅਸੀਂ ਨੱਚਦੀਆਂ ਟੱਪਦੀਆਂ ਆ ਰਹੀਆਂ ਤੇ ਪਟੋਲਾ ਬਣ ਕੇ ਨੱਚ ਰਹੀਆਂ ਤੇ ਸਾਰੇ ਪਾਸੇ ਮਤਲਬ ਖੁਸ਼ੀ ਦਾ ਮਾਹੌਲ ਹੈ। ਖੀਰ ਪੂੜੇ ਪਕਾਏ ਜਾਂਦੇ ਹੈ, ਘਰਾਂ ਘਰਾਂ 'ਚ ਖੁਸ਼ੀਆਂ ਮਨਾਈਆਂ ਜਾਂਦੀਆਂ, ਕੁੜੀਆਂ ਦਾ ਸੰਧਾਰਾ ਲੈ ਕੇ ਜਾਂਦੇ ਹੈ। ਤੇ ਹਰਿਆਲੀ ਤੀਜ ਇਸ ਨੂੰ ਇਸ ਲਈ ਮਨਾਇਆ ਜਾਂਦਾ ਹੈ ਕਿ ਸਾਰੇ ਪਾਸੇ ਹਰਿਆਲੀ ਹੁੰਦੀ ਹੈ ਔਰ ਜਿਹੜੇ ਵੀ ਪੌਦੇ ਸੁੱਕੇ ਹੁੰਦੇ ਹੈ, ਉਹ ਹਰੇ ਭਰੇ ਹੋ ਜਾਂਦੇ ਹੈ। ਇਹ ਮੇਰਾ ਸੰਦੇਸ਼ ਹੈ ਕਿ ਸਾਡਾ ਪੰਜਾਬ ਇਸ ਤਰ੍ਹਾਂ ਹੀ ਹਰਾ ਭਰਾ ਰਹੇ, ਖੁਸ਼ੀਆਂ ਨਾਲ ਭਰਿਆ ਰਹੇ। ਧੰਨਵਾਦ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.